ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੋ ਚੱਲਿਆ, 4 ਵੱਜਣ ਵਾਲੇ ਆ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਬਲੌਗ ਹੁਣ ਆਪਾਂ ਟਰਾਈ ਕਰਾਂਗੇ ਕਿ ਡੇਲੀ ਹੀ ਪਾਇਆ ਕਰੀਏ, ਕਿਉਂਕਿ ਪਹਿਲਾਂ ਕਈ ਦਿਨਾਂ ਤੋਂ ਜਿੱਦਾਂ ਮੇਰੀ ਸਰਵਾਈਕਲ ਸੀਗੀ ਤੇ ਸਵੈਲਿੰਗ ਸੀਗੀ ਕਾਫੀ ਰਹੀ ਤੇ ਮੇਰਾ ਮਨ ਨਹੀਂ ਸੀ ਕਰਦਾ ਬਲੌਗ ਵਗੈਰਾ ਬਣਾਉਣ ਨੂੰ, ਵੀਡੀਓ ਵਗੈਰਾ ਮਤਲਬ ਸ਼ੂਟ ਕਰਨ ਨੂੰ, ਮਤਲਬ ਬੰਦਾ ਸੋਚ ਹੀ ਨਹੀਂ ਸਕਦਾ ਗਾ, ਹਨਾ, ਜਦੋਂ ਸਰਵਾਈਕਲ ਦੀ ਪੇਨ ਹੁੰਦੀ ਆ। ਤੇ ਹੁਣ ਠੀਕ ਆ, ਕਿਉਂਕਿ ਆਪਾਂ ਸੰਡੇ ਠਾਠ ਤੇ ਦਿਖਾ ਲਿਆ ਸੀ ਤੇ ਬਹੁਤ ਜ਼ਿਆਦਾ ਫਰਕ ਆ, ਹੁਣ ਠੀਕ ਆ ਮੈਂ। ਤੇ ਹੁਣ ਆਪਾਂ ਵੀਡੀਓ ਵੀ ਦੇਖਾਂਗੇ, ਕੰਟੀਨਿਊ ਹੀ ਰੱਖਾਂਗੇ। ਤੇ ਚਲੋ, ਹੁਣ ਸ਼ਾਮ ਦਾ ਟਾਈਮ ਆ ਤੇ ਫਿਲਹਾਲ ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ ਤੇ ਸੀਰਤ ਨੀਚੇ ਖੇਡ ਰਿਹਾ, ਤੁਹਾਨੂੰ ਦਿਖਾਉਣੀ ਆ। ਉੱਧਰ ਦੇਖਿਓ। ਸਾਹਮਣੇ ਵੇਖਿਓ ਸੀਰਤ, ਦੇਖੀ ਜੀ। ਛੋਟਾ ਬੱਚਾ ਬਣਿਆ ਪਿਆ ਇਹ, ਇਹ ਰੱਖਣ ਹੀ ਨਹੀਂ ਦਿੰਦਾ ਹੁਣ। ਉਹਦੇ ਵਿੱਚ ਪੈ ਜਾਂਦਾ ਜਾ ਕੇ ਜਦੋਂ ਜੀ ਕਰਦਾ। ਓਏ।
ਤੂੰ ਕੀ ਕਰਦਾ ਹੈਂ? ਤਾਂ ਮੈਂ ਲਾਈਟ ਚੀਜ਼ ਵਿੱਚ ਪੈ ਜਾਂਦਾ ਜਾ ਕੇ, ਉਹ ਬਾਲਾਂ ਕੱਢ ਲਓ ਬਾਹਰ, ਕੱਢ ਲਓ, ਕੱਢ ਲਓ। ਨਹੀਂ, ਇਹ ਜੀ ਨਾ ਹੋਵੇ ਤਾਂ। ਇਹ ਖੇਲ ਲਾ, ਖੇਲ ਲਾ ਪੁੱਤ। ਕਿੱਥੋਂ ਲੈ ਕੇ ਆਇਆ ਸੀ? ਦੂਰੋਂ ਲੈ ਕੇ ਆਇਆ ਸੀ ਉਹ?
ਮੇਲੇ ਤੋਂ।
ਮੇਲੇ ਤੋਂ ਲੈ ਕੇ ਆਇਆ ਸੀ। ਕਿਹਨੇ ਲੈ ਕੇ ਦਿੱਤੀਆਂ ਸੀ ਸੀਰਤ ਨੂੰ? ਨਹੀਂ, ਕਿਹਨੇ ਲੈ ਕੇ ਦਿੱਤੀਆਂ ਸੀ? ਦੋ, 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 ਦੋ। ਦੋ ਦੇ ਦੇ ਦੇ। ਉਹ ਤੋਦੀ ਭੱਜ ਗਈ, ਭੱਜ ਗਈ, ਬਾਲ ਭੱਜ ਗਈ। ਆ ਜਾ, ਆ ਜਾ, ਆ ਜਾ, ਤੂੰ ਆ ਜਾ ਉਰੇ। ਉਹਨੂੰ ਸੱਦ ਲਾ, ਬਾਜ ਮਾਰ ਲਾ।
ਵਾਲ ਦੇਖਿਓ, ਇੱਕ ਚੂੰਡੀ ਕਿੱਧਰ ਹੋਈ ਪਈ, ਇੱਕ ਜਿੱਧਰ ਕਿੱਧਰ ਨੂੰ ਪੈਣ ਨਾਲ।
ਥੱਲੇ ਚਲੀ ਗਈ। ਚਲੋ ਕੋਈ ਨਾ, ਬਾਅਦ ਚ ਕਰ ਦੂੰਗਾ। ਇਹ ਨੋਣਾ ਵਾ। ਇਹ ਵੀ ਗਈ ਥੱਲੇ। ਚਲ ਕੋਈ ਨਾ, ਬਾਹਰ ਕੱਢ ਲਾਂਗੇ।
ਬਾਹਰ ਆ ਕੇ
ਬਾਹਰ ਹੀ ਸੀਗੀ ਇਹ। ਠੀਕ ਆ। ਠੀਕ ਹੀ ਹੈ। ਹਾਕੀ ਨਾਲ ਖੇਲ ਲਾ।
ਹਾਂ, ਇਹ ਨੂਣਾ, ਦੂਜੀ ਬਾਲ ਕੱਢ ਲੈ ਇਹਨਾਂ। ਕੱਢ ਲਾ ਥੱਲੇ, ਐਂ ਮਾਰ ਕੇ ਕੱਢ ਲਾ, ਐਂ ਮਾਰ ਕੇ ਕੱਢ ਲਾ। ਵੱਡਾ ਵਾ, ਕੱਢ ਲੈ, ਇਹਨੇ ਨਿਕਲ ਜਾਣਾ ਵਾ, ਕੋਈ ਨਹੀਂ। ਉਹ ਨੂਣਾ, ਉਹਦੇ ਨਾਲ ਕੱਢ ਲਾ। ਹਾਂ, ਇੱਧਰ ਆ, ਇੱਧਰ, ਉਰੇ, ਉਰੇ, ਉਰੇ। ਉੱਧਰ, ਉੱਧਰ ਆ ਪੁੱਤ, ਉੱਧਰ। ਹਾਂ, ਦੂਰ ਆ। ਨਾ, ਇਹ ਨਹੀਂ।
ਉਹ ਪਾਪਾ ਕੱਢਣਗੇ, ਉਹ ਦੂਰ ਆ।
ਆ ਵੇ, ਲੈ ਪਾਪਾ ਕੱਢਣ। ਹਾਂ, ਇਹਦੇ ਨਾਲ ਕੱਢ ਲੈ ਜਰਾ। ਉਹ ਕੱਢ ਲਈ, ਕੱਢ ਲਈ, ਕਿਤੇ ਉੱਪਰ ਭੱਜ ਗਈ, ਭੱਜ ਗਈ, ਭੱਜ ਗਈ, ਚੱਕ, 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 ਕਿੱਧਰ ਗਈ? ਉਹ ਨਿਕਲ ਗਈ, ਨਿਕਲ, ਚੱਕ ਕੇ ਲੈ ਗਿਆ ਉਹਨੂੰ, ਉਹਦੇ ਵਿੱਚ ਰੱਖ ਦੇ। ਹਾਂ, ਉਹਦੇ ਵਿੱਚ ਰੱਖ ਦੇ। ਇਹਦੇ ਨਹੀਂ, ਉਹਦੇ ਵਿੱਚ, ਜਿੱਥੇ ਪੈ ਗਿਆ ਸੀ ਤੂੰ। ਚੱਕ ਲਾ, ਚੱਕ ਲਾ। ਇਹ ਬਾਅਦ ਚ ਫਿਰ ਬਹਿ ਜਾ ਉੱਥੇ। ਹਾਂ। ਦੋ ਥੱਲੇ।
ਇੱਧਰ ਆਪਾਂ ਚਾਹ ਰੱਖਤੀ ਆ ਬਣਨ ਦੇ ਲਈ ਤੇ ਰਾਜਮਾ ਮੈਂ ਭਿਉਂ ਕੇ ਰੱਖੇ ਸੀਗੇ ਮਾਰਨਿੰਗ, ਇਹਨਾਂ ਨੂੰ ਬੋਇਲ ਕਰਾਂਗੇ, ਰਾਜਮਾ ਬਣਾਵਾਂਗੇ ਅੱਜ ਆਪਾਂ, ਨਾਲ ਰਾਈਸ, ਰੋਟੀ। ਤੇ ਚਾਹ ਇੱਧਰ ਬਣ ਰਹੀ ਆ। ਸੀਰਤ ਆ ਰਿਹਾ ਮੈਨੂੰ ਲੱਗਦਾ ਰੋਂਦਾ ਰੋਂਦਾ। ਕੀ ਹੋ ਗਿਆ ਬੱਚੇ? ਮੇਰੇ ਪੁੱਤ ਨੂੰ ਪਾਪਾ ਮਾਰਿਆ ਸੀ? ਕਿੱਥੇ ਮਾਰਿਆ ਸੀ? ਬਾਬਾ ਤੇ ਸੱਟ ਵੱਜੀ? ਸੱਟ ਵੱਜੀ ਸੀ, ਗੇਟ ਮਾਰ ਲੈਂਦਾ ਮੇਰਾ ਮੁੰਡਾ ਜਿਹਾ, ਸੋਹਣਾ ਜਿਹਾ ਮੁੰਡਾ ਸਾਡਾ। ਕੋਈ ਨਾ, ਠੀਕ ਹੋ ਗਿਆ। ਖੇਡਾਂ ਅੰਦਰ ਲੈ ਜਾਓ ਏਸੀ 'ਚ, ਏਸੀ 'ਚ ਲੈ ਜਾਓ। ਨਹੀਂ, ਬਾਹਰ ਗਰਮੀ ਆ, ਇੱਥੇ ਹਨੇਰਾ ਪੈਂਦਾ। ਦੋਨੇ ਨਾ ਪਿਓ ਧੀ, ਨਾ ਤਾਂ ਪਿਓ ਘੱਟ ਆ ਤੇ ਨਾ ਧੀ ਘੱਟ ਆ। ਉਹ ਆਪਦਾ ਹੀ ਕਾਤੇ ਪਾਤੇ ਕਰੀ ਜਾਂਦੀ ਆ ਤੇ ਇਹ ਆਪਦਾ ਹੀ ਕਾਤੇ ਪਾਤੇ ਕਰੀ ਜਾਂਦੇ ਆ। ਤੇ ਇਹਨਾਂ ਨੇ ਨਾ ਦਰਖਤ ਲਾਇਆ ਵਾ ਗੁੱਡਹਲ ਦਾ। ਇਹਨੂੰ ਜਾਣ ਦੋ ਪਰੇ। ਗੁੱਡਹਲ ਦਾ ਦਰਖਤ ਲਾਇਆ ਆਪਾਂ ਤੇ ਦੇਖਦੇ ਆਂ ਹੁਣ ਤੁਰਦਾ ਕਿ ਨਹੀਂ ਤੁਰਦਾ। ਫਿਲਹਾਲ ਤੇ ਕਰਤੀ ਸੈਟਿੰਗ। ਤੇ ਇੱਕ ਉਹ ਉਧਰ ਜਾਮਣ ਲਾਈ ਆ, ਆਹ ਦੇਖੋ, ਇੱਕ ਆਹ ਜਾਮਣ ਲਾਈ ਆਪਾਂ। ਤੇ ਚਲੋ, ਕਦੋਂ ਤਾਂ ਵੱਡੀ ਹੋਊਗੀ। 2-3 ਸਾਲ ਦਾ ਦਰਖਤ, 3 ਕੁ ਸਾਲ ਦੀ ਜਾਮਣ ਤਾਂ ਫਲ ਦੇਣ ਲੱਗ ਜਾਂਦੀ ਆ, ਕਿਉਂਕਿ ਆਪਣੇ ਲੱਗੀਆਂ ਹੋਈਆਂ, ਮੈਨੂੰ ਤਾਂ ਪਤਾ ਵਾ। ਤੇ ਹਾਂ, ਤੇ ਉਹ ਪਿੱਛੇ ਹਾਂ, ਉਹ ਪਿੱਛੇ ਆਪਣਾ ਸੰਤਰਿਆਂ ਦਾ ਬੂਟਾ ਲੱਗਿਆ ਹੋਇਆ ਤੇ ਇੱਧਰ ਨਾ ਆਹ ਨਿੰਬੂਆਂ ਦੇ ਥੱਲੇ ਅਮਰੂਦ ਆ ਤੇ ਇਹਨੂੰ ਵੀ ਕੱਢ ਕੇ ਆਪਾਂ ਲਾਉਨੇ ਆ ਸਾਈਡ ਤੇ।
ਮੀਂਹ ਮੂੰਹ ਚ ਵਧੀਆ ਪੈਣ, ਤੁਰ ਪੈਣੇ ਆ ਤਾਂ। ਅਮਰੂਦ, ਉਹਨੂੰ ਸਾਈਡ ਤੇ ਲਾਉਣਾ।
ਆਹ ਦੂਸਰੇ ਨੇ। ਹਾਂ, ਆਹ ਦੂਜੇ ਨਿੰਬੂ ਆ, ਮਤਲਬ ਇਦਾਂ ਹੀ ਹਰੇ ਜਿਹੇ ਹੀ ਰਹਿੰਦੇ ਆ। ਤੇ ਇੱਥੇ ਛੋਟਾ ਲਾਇਆ ਕਾਗਜ਼ੀ ਨਿੰਬੂ ਆਪਾਂ।
ਇੰਨੇ ਕੁ ਥੋੜ੍ਹੇ ਜਿਹੇ ਥਾਂ ਤੇ ਫਿਲਹਾਲ ਆਪਾਂ ਇੰਨਾ ਕੁਛ ਲਾਇਆ ਹੋਇਆ। ਤੇ ਉਹ ਪਰੇ ਤੋਰੀਆਂ ਦੀਆਂ ਵੱਲਾਂ ਨੇ ਤੇ ਆਹ ਕੱਦੂਆਂ ਦੀਆਂ ਨੇ। ਚਲੋ ਇਹਨਾਂ ਨੂੰ ਵੀ ਲੱਗ ਰਹੇ ਆ ਕੱਦੂ। ਉਹ ਕਰੇਲੇ ਆ, ਕਰੇਲੇ ਵੀ ਲੱਗ ਰਹੇ ਆ। ਉਹਨਾਂ ਚੋਂ ਇੱਕ ਵੇਲ ਸੁੱਕ ਗਈ, ਪਤਾ ਨਹੀਂ ਕੀ ਚੱਕਰ ਪਿਆ, ਕੋਈ ਚੱਕਰ ਪਿਆ ਵੇਲ ਨੂੰ। ਇੱਕ ਵੇਲ ਉਹ ਦੇਖੋ ਸੁੱਕ ਗਈ ਆ।
ਪਤਾ ਇਲਾਜ ਦੱਸ ਦਿਓ।
ਕਾਹਤੋਂ ਪਤਾ, ਕਰੇਲੇ ਵੀ ਲੱਗੇ ਆ ਤੇ ਉਹ ਛੋਟੇ ਛੋਟੇ ਕਰੇਲੇ ਨਾ ਪੀਲੇ ਜਿਹੇ ਹੋ ਗਏ, ਪੱਕ ਜਿਹੇ ਗਏ, ਵੀ ਕਿਉਂ ਹੋ ਗਏ?
ਸੁੱਕਣ ਲੱਗੀ ਆ, ਉਦੋਂ ਹੀ ਹੋਏ ਆ।
ਵੀ ਕਿਉਂ ਇਦਾਂ ਹੋ ਰਹੇ, ਜੇ ਕਿਸੇ ਨੂੰ ਪਤਾ ਤਾਂ ਦੱਸਿਓ ਹਨਾ ਵੀ ਕੀ ਇਲਾਜ ਆ ਇਹਦਾ। ਆਏਂ ਸੁੱਕੀ ਜਿਹੀ ਹੋਈ ਪਈ ਆ, ਊਂ ਹਰੀ ਆ, ਆਏਂ ਵੀ ਨਹੀਂ ਸਾਰੀ ਸੁੱਕ ਗਈ, ਅੱਧ ਵਿੱਚ ਅੱਧੀ ਜਿਹੀ ਹਰੀ ਆ, ਪਤਾ ਨਹੀਂ ਕੀ ਚੱਕਰ ਪਿਆ ਇਹਨੂੰ, ਸਾਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਤੇ ਚਲੋ ਜੀ, ਗੁੱਡਹਲ ਵੀ ਲੱਗ ਗਿਆ। ਤੇ ਇਹ ਗੁੱਡਹਲ ਦਾ ਫੁੱਲ ਪਤਾ ਨਹੀਂ ਕਾਹਤੋਂ ਖਾਂਦੇ ਹੁੰਦੇ ਆ, ਪੱਥਰੀਆਂ ਤੋਂ ਸ਼ਾਇਦ, ਹਨਾ? ਜਿਹਦੇ ਪੱਥਰੀ ਆ ਉਦੋਂ ਇਹ ਐਂ ਖਾਣਾ ਹੁੰਦਾ ਵਾ। ਅੱਛਾ, ਇਹ ਮਤਲਬ ਕੋਈ ਦਵਾਈ ਵਾਂਗੂ ਬਣਦਾ ਇਹਦਾ ਗੁੱਡਹਲ ਦਾ। ਤੇ ਬਾਕੀ ਗਰਮੀ ਨੇ ਵੱਟ ਕੱਢੇ ਪਏ ਆ। ਇੱਧਰ ਸੀਰਤ ਸਾਡਾ ਦੇਖ ਲਓ, ਸੀਰਤ, ਸੀਰਤ ਆਪਦੀਆਂ ਗੱਡੀਆਂ ਵੱਡੀ ਆ। ਗਰਮੀ ਨਾਲ ਬੁਰਾ ਹਾਲ ਹੋਇਆ ਪਿਆ ਇਹਦਾ। ਤੇ ਥੋੜ੍ਹੀ ਬਹੁਤ ਇਹ ਗੋਡੀ ਕਰੀ ਜਾਂਦੇ ਸੀ, ਮਾੜਾ ਮੋਟਾ ਜਿਹੜਾ ਘਾਹ ਜਿਹਾ ਹੋ ਜਾਂਦਾ ਗਾ, ਉਹ ਲੱਗੇ ਹੋਏ ਆ। ਇਹਦੇ ਮਿਰਚਾਂ ਥੋੜ੍ਹੀਆਂ ਜਿਹੀਆਂ ਲੱਗੀਆਂ ਸੀਗੀਆਂ ਤੇ ਇੱਧਰ ਹੁਣ ਫੁੱਲ ਲੱਗ ਗਏ। ਆਹ ਦੇਖੋ ਮਿਰਚ ਲੱਗ ਗਈ ਬਈ, ਉਹ ਦੇਖੋ ਵਿੱਚ ਦੀਂਹਦੀ ਹੈ। ਤੇ ਵਿੱਚ ਦੀ ਲੱਗਣੋਂ ਹਟ ਗਈਆਂ ਸੀ ਕਿਉਂਕਿ ਲੋ ਬਹੁਤ ਚੱਲਦੀ ਸੀ, ਹੁਣ ਲੱਗ ਰਹੀਆਂ ਦੁਬਾਰਾ। ਕਿਤੇ ਤਾਂ ਲੱਗ ਜਾਂਦੀ ਆ ਨਾਲ ਕੰਮ ਕਰਾਉਣ, ਕਿਤੇ ਬਹਿ ਜਾਂਦੀ ਆ ਟਿਕ ਕੇ। ਕੀੜੀਆਂ ਨਾਲ ਪੰਗੇ ਲੈਣ ਲੱਗੀ ਹੋਈ ਆ। ਉਹ ਕੀੜੇ ਦੇ ਮਗਰ ਪੈ ਗਈ। ਹਟ ਨਾ ਬੋਤੋ, ਨਹੀਂ ਆਏਂ ਨਹੀਂ ਮਾਰਨਾ। ਨਾ, ਕੀੜੇ ਨੂੰ ਮਾਰਦੀ ਆ ਵੀ ਆਏਂ ਮੈਂ ਉਹ ਕਰਦੀ ਆ। ਨਾ ਪੁੱਤ, ਇੱਧਰ, ਇੱਧਰ ਨੂੰ। ਮਾਊ ਆ, ਉਰੇ ਆਓ। ਮੈਡਮ ਜੀ, ਇੱਧਰ ਆ ਜਾਓ। ਉਹਨੇ ਨਹੀਂ ਆਪਣੀ ਜਗ੍ਹਾ ਚੇਂਜ ਕੀਤੀ। ਹੁਣ ਤੁਹਾਡੇ ਕੋਲ ਖੁਰਪਾ ਹੈਗਾ, ਉਹ ਪੁਦੀਨੇ ਦੇ ਪਰਲੇ ਪਾਸੇ ਵੀ ਜੜ ਜਿਹੀ ਤੇ ਮਾਰ ਦਿਓ। ਦੇਖੋ ਪੁਦੀਨਾ ਕਿੰਨਾ ਫੈਲ ਗਿਆ ਆਪਣਾ, ਪਾਣੀ ਲੱਗਦਾ ਨਾ ਤਾਂ, ਹਨਾ। ਦੇਖੋ ਗਾਈਜ਼, ਗਾਈਜ਼, ਗਾਈਜ਼ ਕਹਿੰਦੇ ਆ ਗਾਈਜ਼। ਦੇਖੋ, ਉਹ ਦੇਖੋ ਅਮਰੂਦ ਚੁੱਕ ਕੇ ਮੇਰੇ ਉਹਦੇ ਚ ਪਾਏ ਪਏ ਕੜਾਹੀ ਚ। ਇੱਕ ਸਿੱਟੇ ਹੁੰਦਾ, ਕੁਝ ਹੋਰ ਚੱਕ ਕੇ ਪਾਤੇ ਮੈਂ, ਹੁਣ ਫੇਰ ਡਿੱਗੇ ਸੀਗੇ। ਰੋਜ਼ ਖਲਾਰਾ ਪੈਂਦਾ, ਰੋਜ਼।
ਚਲ ਉਧਰ ਆ ਜਾ, ਪਾਪਾ ਕੋਲੇ ਘਾਹ ਪਟਾ ਦੇ।
ਸੀਰਤ ਤੇ ਸੀਰਤ ਦੇ ਪਾਪਾ ਬਾਹਰ ਲੱਗੇ ਆ ਚਿੜੀਆਂ ਦੇ ਆਲ੍ਹਣੇ ਬਣਾਉਣ ਤੇ ਮੈਂ ਲੱਗੀ ਸੀਗੀ ਹੁਣ ਮਲਾਈ ਰਿੜਕਣ। ਦੋ ਦੋ ਕੌਲੇ ਇਕੱਠੇ ਹੋਏ ਪਏ ਆ। ਮੈਂ ਚਲੋ ਪਹਿਲਾਂ ਇਹ ਵੀ ਕੰਮ ਨਿਬੇੜ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਵਾ, ਹੁਣ ਦੱਸ ਨਹੀਂ ਸਕਦੇ, ਬਸ ਤੁਹਾਨੂੰ ਪਤਾ ਹੀ ਆ ਕਿੰਨੀ ਕੁ ਗਰਮੀ ਆ। ਐਕਸਪਲੇਨ ਕਰਨ ਦੀ ਤਾਂ ਲੋੜ ਹੀ ਨਹੀਂ ਹੈਗੀ ਆਪਾਂ ਨੂੰ ਵੀ, ਹਨਾ, ਕਿੰਨੀ ਕੁ ਗਰਮੀ ਆ। ਬਹੁਤ ਜ਼ਿਆਦਾ ਗਰਮੀ ਪੈ ਰਹੀ ਆ, ਬਹੁਤ ਜ਼ਿਆਦਾ ਬਾਈ। ਕੱਲ੍ਹ ਸਾਉਣ ਚੜ੍ਹ ਗਿਆ ਤੇ ਮੀਂਹ ਦੀ ਕੋਈ ਬਾਈ ਤਾਂ ਹੀ ਨਹੀਂ ਹਜੇ ਤੱਕ, ਪਤਾ ਨਹੀਂ ਮੀਂਹ ਪੈਣਾ ਵੀ ਆ ਕਿ ਨਹੀਂ ਪੈਣਾ। ਕਈ ਵਾਰੀ ਕਹਿੰਦੇ ਹੁੰਦੇ ਆ ਵੀ ਸਾਉਣ ਸਾਰਾ ਸੁੱਕਾ ਹੀ ਲੰਘ ਜਾਂਦਾ ਹੁੰਦਾ ਗਾ, ਪੈਂਦਾ ਹੀ ਨਹੀਂ ਹੈਗਾ ਸਾਰਾ ਸਾਉਣ, ਮੀਂਹ ਨਹੀਂ ਪੈਂਦਾ। ਭਾਦੋਂ ਭੂਦੋਂ 'ਚ ਮੀਂਹ ਪੈ ਜਾਂਦੇ ਆ ਕਈ ਵਾਰੀ। ਕਈ ਵਾਰੀ ਸਾਉਣ ਭਾਦੋਂ ਸੁੱਕਾ ਕਹਿੰਦੇ ਲੰਘ ਜਾਂਦੇ ਆ। ਤੇ ਸਬਜ਼ੀ ਆਪਣੀ ਬਣ ਗਈ, ਬਸ ਰੋਟੀ ਬਣਾ ਲਾਂਗੇ। ਥੋੜ੍ਹੀ ਜਿਹੀ ਰੋਟੀ ਬਣਾਉਣੀ ਆ ਤੇ ਬਾਕੀ ਰਾਈਸ ਬਣਾਵਾਂਗੇ ਨਾਲ। ਹਾਏ, ਬਚ ਗਈ, ਬਚ ਗਈ, ਬਚ ਗਿਆ। ਤਿਲਕ ਰਿਹਾ ਸੀ, ਮੇਰੇ ਹੱਥ ਨੂੰ ਮਲਾਈ ਲੱਗੀ ਕਰਕੇ ਨਾ ਬਚਾਅ ਹੋ ਗਿਆ। ਤੇ ਚਲੋ ਜੀ, ਹੁਣ ਮੈਂ ਪਹਿਲਾਂ ਮਲਾਈ ਰੱਖਣਾ, ਮਧਾਣੀ ਲਾਉਂਗੀ ਵੱਡੀ ਵਾਲੀ, ਛੋਟੀ ਨਹੀਂ, ਛੋਟੀ। ਸੀਰਤ ਤੇ ਸੀਰਤ ਦੇ ਪਾਪਾ ਗਏ ਆ ਮੁੱਲਾਂਪੁਰ ਨੂੰ, ਉਹਨਾਂ ਨੇ ਕੋਈ ਕੰਮ ਜਾਣਾ ਸੀਗਾ। ਤੇ ਇੱਧਰ ਆਪਣੀ ਸਬਜ਼ੀ ਵੀ ਬਣ ਗਈ ਆ ਤੇ ਦੇਸੀ ਘਿਓ ਮੇਰਾ ਰੱਖਿਆ ਹੋਇਆ ਬਣਨ ਦੇ ਲਈ। ਤੇ ਬਸ ਮੈਂ ਹੁਣ ਚਾਰ ਪੰਜ ਫੁਲਕੇ ਬਣਾਉਣੇ ਆ, ਜ਼ਿਆਦਾ ਨਹੀਂ, ਚਾਰ ਜਾਂ ਪੰਜ ਹੀ ਫੁਲਕੇ ਬਣਾਉਂਗੀ ਤੇ ਰਾਈਸ ਬਣਾਉਂਗੀ ਥੋੜ੍ਹੇ ਜਿਹੇ ਤੇ ਬਸ, ਰੋਟੀ ਜ਼ਿਆਦਾ ਨਹੀਂ ਬਣਾਉਣੀ। ਤੇ ਬਾਕੀ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।